ਪੰਜਾਬ 'ਚ ਆਈ ਬਾੜ ਸਿਰਫ ਪਾਣੀ ਦੀ ਲਹਿਰ ਨਹੀਂ, ਇਹ ਸੈਂਕੜੋਂ ਲੋਕਾਂ ਦੀ ਜ਼ਿੰਦਗੀ ਨੂੰ ਹਿਲਾ ਦਿੰਦਾ ਹੈ। ਖੇਤ ਡੁੱਬ ਜਾਂਦੇ, ਘਰ ਬਰਬਾਦ ਹੋ ਜਾਂਦੇ ਤੇ ਬੱਚਿਆਂ ਬਜ਼ੁਰਗਾਂ ਦੀ ਸਿਹਤ ਲਈ ਵੱਡਾ ਖਤਰਾ ਬਣ ਜਾਂਦਾ ਹੈ। ਅਸੀਂ ਗੱਲ ਕਰਾਂਗੇ ਬਾੜ ਆਉਣ ਦੇ ਕੀ ਕਾਰਨ ਹਨ, ਇਸ ਦਾ ਕਿਸ ਉੱਤੇ ਸਭ ਤੋਂ ਵੱਧ ਪ੍ਰਭਾਵ ਪਿਆ, ਦੱਸਾਂਗੇ ਕੁਝ ਇਮੀਡੀਏਟ ਸੇਫਟੀ ਟਿਪਸ ਤੇ ਲੌਂਗ ਟਰਮ ਸੋਲਿਊਸ਼ਨਸ। ਪੰਜਾਬ ਵਿੱਚ ਬਾੜ ਆਉਣ ਦੇ ਕਈ ਕਾਰਨ ਹਨ। ਮਾਨਸੂਨ ਦੌਰਾਨ ਭਾਰੀ ਮੀਂਹ ਪੈਣਾ, ਨਦੀਆਂ ਦੇ ਕੰਢੇ ਕਮਜ਼ੋਰ ਹੋਣਾ ਤੇ ਸਿਲਟ ਜੰਮਣਾ, ਡਰੇਨੇਜ ਸਿਸਟਮ ਦਾ ਜਾਮ ਹੋ ਜਾਣਾ, ਨਦੀ ਕਿਨਾਰੇ ਬੇਤਹਾਸ਼ਾ ਨਿਰਮਾਣ, ਮੌਸਮੀ ਤਬਦੀਲੀ ਜਿਸ ਕਰਕੇ ਕਦੇ ਬਹੁਤ ਤੇਜ਼ ਬਾਰਿਸ਼ ਪੈਂਦੀ ਹੈ। ਬਾੜ ਦਾ ਸਭ ਤੋਂ ਵੱਧ ਅਸਰ ਖੇਤੀਬਾੜੀ 'ਤੇ ਹੁੰਦਾ ਹੈ। ਝੋਨਾ, ਮੱਕੀ ਤੇ ਸਬਜ਼ੀਆਂ ਪਾਣੀ ਵਿੱਚ ਡੁੱਬ ਜਾਂਦੀਆਂ ਹਨ। ਘਰਾਂ ਦਾ ਸਮਾਨ ਨਸ਼ਟ ਹੋ ਜਾਂਦਾ ਹੈ, ਸੜਕਾਂ ਤੇ ਪੁਲ ਟੁੱਟ ਜਾਂਦੇ ਹਨ। ਸਿਹਤ 'ਤੇ ਵੀ ਖਤਰਾ ਬਣ ਜਾਂਦਾ ਹੈ। ਡੇਂਗੂ, ਮਲੇਰੀਆ, ਦਸਤ ਵਰਗੀਆਂ ਬਿਮਾਰੀਆਂ ਫੈਲਣ ਲੱਗਦੀਆਂ ਹਨ। ਇਸ ਨਾਲ ਸਕੂਲ, ਹਸਪਤਾਲ ਤੇ ਛੋਟੇ ਕਾਰੋਬਾਰ ਸਭ ਪ੍ਰਭਾਵਿਤ ਹੁੰਦੇ ਨੇ। ਬਾੜ ਦੇ ਸਮੇਂ ਸੁਰੱਖਿਆ ਲਈ ਕੁਝ ਜ਼ਰੂਰੀ ਟਿਪਸ। ਐਮਰਜੈਂਸੀ ਕਿੱਟ ਤਿਆਰ ਰੱਖੋ, ਜਿਸ ਵਿੱਚ torch, battery, power bank, first aid kit, ਸੁੱਕਾ ਖਾਣਾ, ਪੀਣ ਵਾਲਾ ਪਾਣੀ ਤੇ ਕੁਝ ਜ਼ਰੂਰੀ ਦਵਾਈਆਂ ਹੋਣ। ਜ਼ਰੂਰੀ ਕਾਗਜ਼ਾਂ ਨੂੰ ਸਾਂਭ ਕੇ ਰੱਖੋ, ਜਿਵੇਂ ਆਧਾਰ ਕਾਰਡ, ਬੈਂਕ ਦੇ ਕਾਗਜ਼, ਜ਼ਮੀਨ ਦੇ ਪੱਤਰ ਆਦਿ ਵਾਟਰਪਰੂਫ ਬੈਗ ਜਾਂ ਫਾਈਲ ਵਿੱਚ ਸੰਭਾਲੋ। ਬਿਜਲੀ ਤੋਂ ਸਾਵਧਾਨ ਰਹੋ। ਭਰੇ ਪਾਣੀ ਵਿੱਚ ਬਿਜਲੀ ਦੇ ਕਰੰਟ ਦਾ ਖਤਰਾ ਹੁੰਦਾ ਹੈ, ਇਸ ਲਈ ਸਵਿਚ ਬੋਰਡਾਂ ਤੇ ਤਾਰਾਂ ਤੋਂ ਦੂਰ ਰਹੋ। ਭਰੇ ਪਾਣੀ ਵਿੱਚ ਨਾ ਤੁਰੋ। ਕਈ ਵਾਰੀ ਪਾਣੀ ਦੇ ਹੇਠਾਂ ਖੱਡਾ, ਕਰੰਟ ਜਾਂ ਕੋਈ ਤੇਜ਼ ਤਾਰ ਹੋ ਸਕਦੀ ਹੈ, ਜੋ ਜਾਨ ਲਈ ਖਤਰਾ ਬਣ ਸਕਦੀ ਹੈ। ਸਾਫ਼ ਪਾਣੀ ਹੀ ਵਰਤੋ। ਸਿਰਫ ਉਬਲਿਆ ਜਾਂ ਫਿਲਟਰ ਕੀਤਾ ਪਾਣੀ ਪੀਓ। ਗੰਦਾ ਪਾਣੀ ਬਿਮਾਰੀਆਂ ਜਿਵੇਂ ਦਸਤ, ਟਾਈਫਾਇਡ ਜਾਂ ਹੈਜ਼ਾ ਫੈਲਾ ਸਕਦਾ ਹੈ। ਬੱਚਿਆਂ ਅਤੇ ਬਜ਼ੁਰਗਾਂ ਦਾ ਖਾਸ ਧਿਆਨ ਰੱਖੋ। ਉਹਨਾਂ ਨੂੰ ਭਰੇ ਪਾਣੀ ਦੇ ਨੇੜੇ ਨਾ ਜਾਣ ਦਿਓ ਅਤੇ ਉਹਨਾਂ ਦੀਆਂ ਦਵਾਈਆਂ ਨਾਲ ਰੱਖੋ। ਸਰਕਾਰੀ ਹਦਾਇਤਾਂ ਅਤੇ ਅਪਡੇਟਸ ਨੂੰ ਫੋਲੋ ਕਰੋ। ਜੇ ਖਾਲੀ ਕਰਾਉਣ ਦਾ ਆਦੇਸ਼ ਮਿਲੇ ਤਾਂ ਤੁਰੰਤ ਕਿਸੇ ਸੁਰੱਖਿਅਤ ਥਾਂ 'ਤੇ ਚਲੇ ਜਾਓ। ਕਮਿਊਨੀਕੇਸ਼ਨ ਬਣਾਈ ਰੱਖੋ, ਮੋਬਾਈਲ ਫੋਨ ਚਾਰਜ ਰੱਖੋ, ਰੇਡੀਓ ਜਾਂ ਸਰਕਾਰੀ ਐਪਸ ਰਾਹੀਂ ਜਾਣਕਾਰੀ ਲੈਂਦੇ ਰਹੋ। ਬਾੜ ਨੂੰ ਘਟਾਉਣ ਲਈ ਲੰਬੇ ਸਮੇਂ ਦੇ ਉਪਾਅ ਵੀ ਜ਼ਰੂਰੀ ਹਨ। ਡਰੇਨੇਜ ਚੈਨਲ ਦੀ ਟਾਈਮ ਟੂ ਟਾਈਮ ਸਫਾਈ ਕਰਵਾਉਣੀ ਚਾਹੀਦੀ ਹੈ। ਨਦੀ ਕੰਢਿਆਂ ਦੀ ਮਜ਼ਬੂਤੀ ਕਰਨੀ ਚਾਹੀਦੀ। ਨਦੀ ਕਿਨਾਰੇ ਗ੍ਰੀਨ ਬਫਰ ਜ਼ੋਨ ਬਣਾਉਣਾ ਚਾਹੀਦਾ। ਜਿੱਥੇ ਸਰਕਾਰ ਨੇ ਮਨਾਹੀ ਕੀਤੀ ਹੈ, ਉੱਥੇ ਨਿਰਮਾਣ ਨੂੰ ਰੋਕਣਾ ਚਾਹੀਦਾ ਹੈ। ਜਿਵੇਂ ਕੋਈ ਨਦੀ ਕਿਨਾਰੇ, ਨੀਵੀਆਂ ਥਾਵਾਂ ਜਾਂ ਖਤਰੇ ਵਾਲੇ ਇਲਾਕਿਆਂ ਵਿੱਚ ਘਰ, ਦੁਕਾਨਾਂ ਬਿਨਾਂ ਸੋਚੇ ਸਮਝੇ ਨਾ ਬਣਾਓ। ਕਮਿਊਨਿਟੀ ਲੈਵਲ 'ਤੇ ਸੇਫਟੀ ਡਰਿਲਸ ਤੇ ਬੱਚਿਆਂ ਨੂੰ ਡਿਜ਼ਾਸਟਰ ਐਜੂਕੇਸ਼ਨ ਪ੍ਰੋਵਾਈਡ ਕਰਵਾਉਣੀ ਚਾਹੀਦੀ ਹੈ।
ਬਾੜ ਦੇ ਸਮੇਂ ਸਿਰਫ ਸਰਕਾਰ ਹੀ ਨਹੀਂ, ਸਾਡੀ ਕਮਿਊਨਿਟੀ ਵੀ ਸਭ ਤੋਂ ਵੱਡਾ ਸਹਾਰਾ ਬਣਦੀ ਹੈ। ਗੁਰਦੁਆਰਿਆਂ ਵਿੱਚ ਲੰਗਰ ਚੱਲਦੇ ਹਨ, ਜਿੱਥੇ ਬੇਘਰ ਹੋਏ ਲੋਕਾਂ ਨੂੰ ਖਾਣਾ ਮਿਲਦਾ ਹੈ। ਸਥਾਨਕ ਯੂਥ ਕਲੱਬ ਤੇ ਵਲੰਟੀਅਰ ਬਚਾਅ ਕਾਰਜਾਂ ਵਿੱਚ ਅੱਗੇ ਰਹਿੰਦੇ ਹਨ। ਕਿਸੇ ਨੂੰ ਦਵਾਈ ਦੇਣੀ ਹੋਵੇ, ਕਿਸੇ ਨੂੰ ਬਚਾ ਕੇ ਸੁਰੱਖਿਅਤ ਥਾਂ 'ਤੇ ਪਹੁੰਚਾਉਣਾ ਹੋਵੇ, ਇਹ ਸਭ ਉਹੀ ਕਰਦੇ ਹਨ। ਇਸੇ ਤਰ੍ਹਾਂ ਪੜੋਸੀ ਇੱਕ ਦੂਜੇ ਦੀ ਮਦਦ ਕਰਦੇ ਹਨ। ਕਿਸੇ ਨੂੰ ਠਹਿਰਨ ਲਈ ਘਰ ਦੇਣਾ, ਕਿਸੇ ਨੂੰ ਰਾਹਤ ਸਮੱਗਰੀ ਪਹੁੰਚਾਉਣੀ, ਇਹੀ ਸਾਡੀ ਪੰਜਾਬੀ ਸਾਂਝ ਤੇ ਸੇਵਾ ਦੀ ਰੂਹ ਹੈ। ਜਦੋਂ ਅਸੀਂ ਇਕੱਠੇ ਖੜ੍ਹੇ ਹੁੰਦੇ ਹਾਂ ਤਾਂ ਵੱਡੇ ਤੋਂ ਵੱਡਾ ਸੰਕਟ ਵੀ ਛੋਟਾ ਲੱਗਣ ਲੱਗਦਾ ਹੈ। ਦੋਸਤੋ, ਅਸੀਂ ਬਾੜ ਨੂੰ ਰੋਕ ਨਹੀਂ ਸਕਦੇ, ਪਰ ਅਸੀਂ ਆਪਣੇ ਗਿਆਨ, ਸੁਰੱਖਿਆ ਤੇ ਸਾਂਝ ਨਾਲ ਇਸ ਦਾ ਨੁਕਸਾਨ ਜ਼ਰੂਰ ਘਟਾ ਸਕਦੇ ਹਾਂ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨਾਲ ਸ਼ੇਅਰ ਕਰੋ ਤਾਂ ਕਿ ਹਰ ਕੋਈ ਸੁਰੱਖਿਅਤ ਰਹਿ ਸਕੇ। ਜੇ ਤੁਹਾਡੇ ਇਲਾਕੇ ਵਿੱਚ ਬਾੜ ਦਾ ਅਸਰ ਪਿਆ ਹੈ ਤਾਂ ਕਮੈਂਟ ਵਿੱਚ ਸ਼ੇਅਰ ਕਰੋ ਤਾਂ ਜੋ ਹੋਰ ਲੋਕ ਵੀ ਜਾਣ ਸਕਣ ਤੇ ਮਦਦ ਕਰ ਸਕਣ। ਅਤੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਅੱਗੇ ਵੀ ਅਸੀਂ ਤੁਹਾਡੇ ਲਈ ਸੁਰੱਖਿਆ ਤੇ ਜਾਣਕਾਰੀ ਵਾਲੇ ਵੀਡੀਓ ਲਿਆਉਂਦੇ ਰਹਾਂਗੇ। ਯਾਦ ਰੱਖੋ, ਇਕੱਠੇ ਹੋ ਕੇ ਹੀ ਅਸੀਂ ਇੱਕ ਸੰਕਟ ਨੂੰ ਜਿੱਤ ਸਕਦੇ ਹਾਂ। ਧੰਨਵਾਦ।